ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਜ਼ਮੀਨ ਨਾਲ ਜੁੜੀ ਹੋਈ, ਪਰਲ ਦੀ ਜ਼ਮੀਨ ਨਾਲ ਜੁੜੀ ਹੋਈ ਖਬਰ ਹੈ। ਕਹਿੰਦੇ ਬਈ ਜ਼ਬਤ ਜ਼ਮੀਨ ਸੀਗੀ, ਫਿਰ ਵੀ ਉਹਦੇ ਸੌਦੇ ਪੱਤੇ ਹੋਈ ਗਏ। ਕੀ ਹਿਸਾਬ ਕਿਤਾਬ ਹੈ, ਜ਼ਬਤ ਜ਼ਮੀਨਾਂ ਦੇ ਕਿਵੇਂ ਸੌਦੇ ਹੋ ਜਾਂਦੇ ਆ ਜੀ?
ਦੇਖੋ, ਇਹਨਾਂ ਕੁਛ ਅਸੀਂ ਡਾਟਾ ਇਕੱਤਰ ਕੀਤਾ ਹੈ। ਵੈਸੇ ਇਹ ਹਰਿਆਣੇ ਦਾ ਤੇ ਪੰਜਾਬ ਵਾਲੇ ਵੀ ਥੋੜਾ ਜਿਹੜੇ, ਕਿਉਂਕਿ ਇਹ ਸਾਢੇ ਪੰਜ ਕਰੋੜ ਇਨਵੈਸਟਰਸ ਦੀ ਹੀ ਕਹਿ ਲਓ ਕਿ ਜਾਇਦਾਦ ਹੈ ਇਸ ਵੇਲੇ।
ਜੀ।
ਕਿਉਂ ਪਰਲ ਬਾਰੇ ਅਸੀਂ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ, ਕਿਉਂਕਿ ਸਾਡੇ ਭੈਣ ਭਰਾ ਨੇ ਜਿਹੜੇ ਉਜੜੇ ਆ।
ਹਾਂਜੀ।
ਅਸੀਂ ਵਾਰ-ਵਾਰ ਇੱਕੋ ਗੱਲ ਕਹਿੰਦੇ ਆ ਕਿ ਦਰਅਸਲ ਕੀ ਹੈ ਕਿ ਜਦੋਂ ਹੁਣ ਕਸਟੋਡੀਅਨ ਸੀਬੀਆਈ ਆ ਜਾਂ ਸੁਪਰੀਮ ਕੋਰਟ ਆ, ਪੈਸਾ ਇਨਵੈਸਟਰਸ ਦਾ ਹੈ, ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰਾਪਰਟੀ ਇਨਵੈਸਟਰਸ ਦੀ ਹੈ।
ਜੀ ਜੀ।
ਤੇ ਸੈਂਟਰ ਸਰਕਾਰ ਸਦਨ 'ਚ ਖਲੋ ਕੇ ਕਹਿੰਦਾ ਕਿ ਜਿਵੇਂ ਜਿਵੇਂ ਕਲੇਮ ਆਈ ਜਾਣਗੇ, ਅਸੀਂ ਪੈਸੇ ਦੇਣ ਵਾਸਤੇ ਤਿਆਰ ਬੈਠੇ ਹਾਂ।
ਹੂੰ।
ਤਾਂ ਗੱਲ ਇਹ ਆ ਕਿ ਪੰਜਾਬ 'ਚ ਇਸ ਤਰ੍ਹਾਂ ਦੇ ਯਤਨ ਹੋ ਚੁੱਕੇ ਆ ਪਹਿਲਾਂ ਹੀ। ਕੁਝ ਮਾਮਲਿਆਂ ਦੇ ਵਿੱਚ ਹੋ ਸਕਦਾ ਕਿ ਪਾਰ ਲੱਗ ਗਿਆ ਹੋਵੇ ਕੰਮ, ਕੁਝ ਮਾਮਲਿਆਂ ਦੇ ਵਿੱਚ ਇਹਨਾਂ ਨੇ ਚੋਰੀ ਫੜ ਲਈ ਸੀਗੀ।
ਹੂੰ।
ਮੈਂ ਤੁਹਾਨੂੰ ਜਿੱਦਣ ਉਹ ਬੀਬੀ ਜੀ ਨੇ ਕੀਤਾ ਸੀਗਾ ਪਬਲਿਕ ਨੋਟਿਸ ਜਾਰੀ, ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਬੀਬੀ ਜੀ, ਤੁਸੀਂ ਤਾਂ ਸਗੋਂ ਜਾਇਦਾਦਾਂ ਦੱਸ ਕੇ ਤੇ ਪੁੰਨ ਖੱਟ ਲਓ, ਇੰਨਾ ਹੀ ਬਹੁਤ ਆ।
ਜੀ ਜੀ।
ਕਿਹੜਾ ਤੁਸੀਂ ਇਨਵੈਸਟਮੈਂਟ ਦਾ ਸੁਪਨਾ ਜਿਹੜਾ ਉਹ ਵਾਪਸ ਕਰਨ ਦਾ ਤੁਸੀਂ ਕਿਹੜਾ ਪੂਰਾ ਕਰਨਾ?
ਬਿਲਕੁਲ। ਹਾਂ, ਕਿਹੜੀ ਮੋੜਨੀ ਤੁਸੀਂ, ਹਾਂ ਬਿਲਕੁਲ। ਜੀ।
ਆ ਹਰਿਆਣੇ ਦਾ ਅਸੀਂ ਡਾਟਾ ਕੱਢਿਆ ਹੈ, ਬਹੁਤ ਸਾਰੀਆਂ ਰਜਿਸਟਰੀਆਂ ਸੀਗੀਆਂ, ਤਾਂ ਜਿਹਦੇ ਚੋਂ ਮੈਂ ਤਿੰਨ ਚਾਰ ਹੀ ਰਜਿਸਟਰੀਆਂ ਦਾ ਜ਼ਿਕਰ ਕਰਦਾ। ਰਜਿਸਟਰੀ ਨੰਬਰ ਹੈ ਉਨਤਾਲੀ ਛਿਹੱਤਰ ਤੇ ਉਨਤਾਲੀ ਅਠੱਤਰ, ਇਹ ਉਨੱਤੀ ਗਿਆਰਾਂ ਸਤਾਰਾਂ ਨੂੰ ਹੋ ਜਾਂਦੀ ਹੈ, ਸਾਲਾਵਾਸ ਪਿੰਡ ਆ ਇਹਦੇ ਵਿੱਚ।
ਜੀ।
ਰਜਿਸਟਰੀ ਨੰਬਰ ਹੈ ਛੱਬੀ ਸੌ ਇੱਕੀ, ਇਹ ਉਨੱਤੀ ਇੱਕ ਦੋ ਹਜ਼ਾਰ ਅਠਾਰਾਂ ਨੂੰ ਹੋ ਜਾਂਦੀ ਹੈ, ਪਿੰਡ ਆ ਭੋੜਵਾਲ ਮਾਜ਼ਰੀ ਪਾਣੀਪਤ ਜ਼ਿਲ੍ਹੇ 'ਚ।
ਜੀ।
ਇੱਕ ਰਜਿਸਟਰੀ ਹੈ ਚਾਲੀ ਸੌ ਅਠਾਨਵੇਂ, ਇਹ ਦੋ ਬਾਰਾਂ ਵੀਹ ਸੌ ਵੀਹ ਨੂੰ ਹੁੰਦੀ ਹੈ, ਪਿੰਡ ਖੇੜਕੀ ਗੁਰੂਗ੍ਰਾਮ। ਮਤਲਬ ਕਿ ਜੋ ਉੱਥੇ ਇਹਨਾਂ ਦੀ ਪਰਲ ਵਾਲਿਆਂ ਦੀ ਜਾਇਦਾਦ ਆ, ਉਹ ਆ ਅਠਾਰਾਂ ਸੌ ਏਕੜ ਹੈ ਸ਼ਾਇਦ।
ਜੀ।
ਉਹਦੇ ਚੋਂ ਦੱਸਦੇ ਆ ਕਿ ਬੜੀ ਕੀਮਤੀ ਜ਼ਮੀਨ ਜਿਹੜੀ ਸੀ ਨਾ, ਭੂ ਮਾਫੀਆ ਨੇ ਰਲ ਰਲਾ ਕੇ ਉਹਦੇ ਚੋਂ ਡੇਢ ਸੌ ਕਿੱਲਾ ਵੇਚਤੀ ਹੈ ਇਸ ਤਰ੍ਹਾਂ ਗੁਰੂਗ੍ਰਾਮ ਦੇ ਨੇੜੇ।
ਜੀ। ਹੂੰ।
ਅਰੇ ਸਾਹਿਬ, ਗੁਰੂਗ੍ਰਾਮ ਤੇ ਚੱਪਾ ਜ਼ਮੀਨ ਜਿਹੜੀ ਹੈ ਨਾ ਕੀਮਤ ਰੱਖਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਰੱਖਦੀ ਹੈ।
ਤਾਂ ਇੰਨੀ ਜ਼ਿਆਦਾ ਇੱਥੇ ਹੁਣ ਕਹਿ ਲਓ ਕਿ ਰੌਲੇ ਵਾਲੀ ਕਹਾਣੀ ਹੈ ਕਿ ਪਤਾ ਹੀ ਨਹੀਂ ਲੱਗਣ ਡਿਆ ਕਿ ਆਖਰਕਾਰ ਇਹ ਹੋ ਕਿਵੇਂ ਗਿਆ।
ਹੂੰ।
ਇਹਨਾਂ ਨੇ ਇੱਕ ਜਾਂਚ ਪੜਤਾਲ ਬਿਠਾਈ ਹੈ, ਹੁਣ ਇਹਦੇ ਚ ਸਤਾਰਾਂ ਐਫ ਆਈ ਆਰ ਜਿਹੜੀਆਂ ਨੇ ਉਹ ਦਰਜ ਹੋਈਆਂ ਨੇ, ਸਤਾਰਾਂ ਐਫ ਆਈ ਆਰ ਜਿਹੜੀਆਂ ਦਰਜ ਕਰ ਲਈਆਂ ਗਈਆਂ ਨੇ।
ਜੀ।
ਇਹਦਾ ਮਤਲਬ ਕਿ ਬਹੁਤ ਵੱਡੇ ਪੱਧਰ ਤੇ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਾਫੀਆ ਹੀ ਕੰਮ ਕਰਦਾ ਹੈ।
ਬਿਲਕੁਲ ਬਿਲਕੁਲ, ਐਵੇਂ ਜਣੇ ਖਣੇ ਦੀ ਤਾਂ ਹਿੰਮਤ ਵੀ ਨਹੀਂ ਪੈਂਦੀ, ਨਾ ਹੀ ਸੋਚ ਸਕਦਾ ਕੋਈ ਇੱਦਾਂ ਜੀ।
ਜੀ ਬਿਲਕੁਲ, ਇੱਥੇ ਪਤਾ ਨਹੀਂ ਕੀ ਕੁਝ ਚੱਲ ਰਿਹਾ ਸਭ, ਕਿ ਮਤਲਬ ਕਿ ਸਾਰਾ ਕੁਝ ਹੀ ਫੇਕ ਹੋ ਜਾਂਦਾ।
ਜੀ ਜੀ।
ਆ ਇੱਕ ਦਿਨ ਮੈਨੂੰ ਆਪਣੇ ਇੱਥੇ ਮਲੋਟ ਦਾ ਹੀ ਸਾਡੀ ਇੱਕ ਭੈਣ ਨੇ ਫੋਨ ਕੀਤਾ ਸੀਗਾ, ਉਹ ਕਹਿੰਦੇ ਕਿ ਘਰ ਦਾ ਮਾਮਲਾ ਸੀ ਉਹਨਾਂ ਦਾ ਕਿ ਉਹ ਜ਼ਮੀਨ ਨਹੀਂ ਸੀ ਵੇਚ ਸਕਦਾ, ਪਰ ਉਹ ਕਹਿੰਦੇ ਪਤਾ ਨਹੀਂ ਕਿਉਂ ਮੁਕਤਸਰ ਦੀ ਇੱਕ ਫਰਮ ਨੇ ਸਾਰਾ ਕਾਂਡ ਹੀ ਕਰਤਾ, ਸਾਡੇ ਪੈਰ ਹੀ ਨਹੀਂ ਲੱਗਣ ਦਿੰਦੇ।
ਹੂੰ ਹੂੰ
ਇਹ ਸਭ ਪਤਾ ਨਹੀਂ ਕਿੱਦਾਂ ਰਲ ਰਲਾ ਕੇ ਸਾਰਾ ਕੁਝ ਹੋ ਜਾਂਦਾ।
ਸਾਰੇ ਪਾਸੇ ਮਿੰਟੂ ਜੀ ਇਹ ਚੀਜ਼ਾਂ ਹੈਗੀਆਂ ਨੇ, ਪਰ ਇੰਨੇ ਵੱਡੇ ਪੱਧਰ ਤੇ ਜਿਹੜਾ ਬਿਲਕੁਲ
ਸੋ ਇਹ ਪੰਜਾਬ ਵਾਲੇ ਵੀ ਸੁਚੇਤ ਰਹਿਣ। ਇਹ ਮਾਨ ਸਾਹਿਬ ਤੇ ਕਹਿੰਦੇ ਆ ਕਿ ਅਸੀਂ ਪ੍ਰਾਪਰਟੀਆਂ ਵੇਚ ਕੇ ਦਵਾਵਾਂਗੇ, ਇਹ ਨਾ ਹੋਵੇ ਕਿ ਤੁਹਾਨੂੰ ਕੁਝ ਨਾ ਮਿਲੇ ਤੇ ਪ੍ਰਾਪਰਟੀਆਂ ਵਾਕਈ ਵਿਕ ਜਾਣ।
ਪ੍ਰਾਪਰਟੀਆਂ ਵਿਕ ਜਾਣ। ਬਿਲਕੁਲ ਬਿਲਕੁਲ। ਢਿੱਲੋਂ ਸਾਹਿਬ ਕਹਿੰਦੇ ਮੈਂ ਰਸੀਦਾਂ ਸਾਂਭੀ ਬੈਠਾ, ਕੌਣ ਮੋੜੂ ਪੈਸੇ ਕੋਈ ਨਹੀਂ ਪਤਾ ਜੀ। ਰਸੀਦਾਂ ਬਹੁਤ ਸਾਰੇ ਸਾਂਭੀ ਬੈਠੇ ਨੇ।
ਅਸੀਂ ਤਾਂ ਹੁਣ ਇਹ ਦੁਆ ਹੀ ਕਰ ਸਕਦੇ ਹਾਂ ਜੀ ਕਿ ਛੇਤੀ ਛੇਤੀ ਕੋਈ ਤੁਹਾਡਾ ਕੰਮ ਸੌਰੇ। ਬਿਲਕੁਲ ਜਿਹੜਾ ਬੰਦਾ ਆਪਦੀ ਕਮਾਈ ਗਵਾ ਬਹਿੰਦਾ ਜੀ, ਉਹਦਾ ਦਰਦ ਉਹੀ ਜਾਣਦਾ ਸਰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਥੇ ਪੰਜ ਰੁਪਈਏ ਬੋਝੇ ਚੋਂ ਡਿੱਗ ਪੈਣ ਤੇ ਪੈਸੇ ਧੋਤੇ ਹੀ ਜਾਣ ਕਿਤੇ, ਤੇ ਉਹਨਾਂ ਦਾ
ਹੂੰ ਬਿਲਕੁਲ। ਸੁਕਾਉਣ ਨੂੰ ਫਿਰਦੇ ਆ, ਲੱਭ ਗਏ ਸਿੱਧੇ ਕਰਕੇ ਵੀ ਸ਼ਾਇਦ ਕਿਤੇ ਬਚ ਜਾਣ, ਚੱਲਣ ਜੋਗੇ ਰਹਿ ਜਾਣ।
ਬਿਲਕੁਲ ਸਰ।